ਜੋ ਸਾਡੀ ਨਜ਼ਰ 'ਚ ਜੋਧੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ।
ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਤੂੰ ਲਾਲ ਕਿਲੇ ਦੀ ਰਾਣੀ ਏ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ।
ਲਾਲ ਕਿਲੇ ਦੀ ਰਾਣੀ ਏ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਿਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ।
ਆ ਤੇਰੇ ਲਈ ਮਖਮਲੀ ਸੇਜਾਂ ਨੇ, ਤੇਰੇ ਲਈ ਮਖਮਲੀ ਸੇਜਾਂ ਨੇ, ਸਾਡੇ ਲਈ ਮਾਛੀਵਾੜੇ ਨੀ।
ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਆ ਤੈਨੂੰ ਮਾਣ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ, ਪਰ ਉਸ ਵੇਲੇ ਕੋਈ ਬੋੜਿਆ ਨਾ ਜਦ ਖਤਰਾ ਬਣਿਆ ਜੰਨੂ ਤੇ।
ਤੈਨੂੰ ਮਾਣ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ, ਪਰ ਉਸ ਵੇਲੇ ਕੋਈ ਬੌੜਿਆ ਨਾ ਜਦ ਖਤਰਾ ਬਣਿਆ ਜੰਜੂ ਤੇ।
ਤੂੰ ਚਾਂਦ ਚੌਕ ਚਾਂਦਣੀ ਭੁੱਲ ਗਈ ਏ, ਤੂੰ ਚੌਕ ਚਾਂਦਣੀ ਭੁੱਲ ਗਈ ਏ, ਨੀ ਭੁੱਲ ਬੈਠੀ ਤੇ ਕਾਇਆਰੇ ਨੀ।
ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਓਏ ਅੱਡੇ ਬਣ ਗਏ ਨੇ ਬਦਮਾਸ਼ੀ ਦੇ, ਸ਼ੈ ਨੀ ਇੱਥੇ ਡੇਰਿਆਂ ਨੂੰ। ਹੁਣ ਛੇਤੀ ਹੀ ਨੱਥ ਪਾਉਣੀ ਪਊ, ਲੱਗਦਾ ਸ਼ਹਿਜ਼ਾਦੀ ਤੇਰਿਆਂ ਨੂੰ।
ਅੱਡੇ ਬਣ ਗਏ ਨੇ ਬਦਮਾਸ਼ੀ ਦੇ, ਸ਼ੈ ਇੰਨੀ ਇੱਥੇ ਡੇਰਿਆਂ ਨੂੰ। ਹੁਣ ਛੇਤੀ ਹੀ ਨੱਥ ਪਾਉਣੀ ਪਊ, ਲੱਗਦਾ ਸ਼ਹਿਜ਼ਾਦਿਆਂ ਤੇਰਿਆਂ ਨੂੰ।
ਓ ਸਾਨੂੰ ਜਾਣ ਜਾਣ ਕੇ ਛੇੜਦੇ ਨੇ, ਜਾਣ ਜਾਣ ਕੇ ਛੇੜਦੇ ਨੇ ਤੇਰੇ ਆਸ਼ੂ ਤੇ ਬਨਿਆਰੇ ਨੀ।
ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਓ ਜੋ ਦਿੱਲੀ ਦੇ ਵਿੱਚ ਸਾੜੇ ਨੇ, ਉਹ ਸਾਡੇ ਦਿਲ ਦੇ ਅੰਦਰ ਨੇ। ਇਨਸਾਫ ਸਮੇਂ ਨੂੰ ਵਿੱਚ ਬਣੇ ਜੋ ਗਾਂਧੀ ਦੇ ਤਿੰਨ ਬਾਂਦਰ ਨੇ।
ਜੋ ਦਿੱਲੀ ਦੇ ਵਿੱਚ ਸਾੜੇ ਨੇ, ਉਹ ਸਾਡੇ ਦਿਲ ਦੀ ਅੰਦਰ ਨੇ। ਇਨਸਾਫ ਸਮੇਂ ਤੋਂ ਇੰਜ ਬਣੇ ਜੋ ਗਾਂਧੀ ਦੇ ਤਿੰਨ ਬਾਂਦਰ ਨੇ।
ਅੱਜ ਚਿੱਤ ਵੈਰ ਵਾਲੀਏ ਨੂੰ, ਅੱਜ ਚਿੱਤ ਵੈਰ ਵਾਲੀਏ ਨੂੰ ਚੁਣ ਚੁਣ ਕੇ ਗੱਭਰੂ ਮਾਰੇ ਨੀ।
ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਜੋ ਸਾਡੀ ਨਜ਼ਰ 'ਚ ਯੋਧੇ ਨੇ, ਜੋ ਸਾਡੀ ਨਜ਼ਰ 'ਚ ਯੋਧੇ ਨੇ, ਤੈਨੂੰ ਕਾਤਲ ਲੱਗਣ ਹਵਾਰੇ ਨੀ।
ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।